ਚੱਲ ਮੁੱਕਿਆ।
ਯਾਰ ਇਹ ਤਾਂ ਤੂੰ ਧੋਖੇ ਨਾਲ ਕਰਾਈ, ਮੈਂ ਤਾਂ ਕੀਤਾ ਹੀ ਨਹੀਂ। ਫਿਰ ਮੈਨੂੰ ਵਾਹ ਕੇ ਵਿਖਾਈ ਤੂੰ।
ਉਹ ਤਾਂ ਸ਼ਾਮੀ ਵਾਹੁੰਦਾ ਹੀ ਆ ਗਿਆ ਮੈਂ, ਡੱਕ ਨਹੀਂ ਡੱਕ ਸਕਦਾ।
ਆ ਜਾ ਆ ਜਾ ਆ ਜੀ।
ਕੋਈ ਗੱਲ ਨੀ, ਕਰ ਲੈਨੇ ਗੱਲ।
ਲਿਆ ਦੋਵੇਂ ਕਿੱਧਰ ਜਾਈ ਪੰਜਾਬ ਦਾ ਅੱਜ ਕੱਟੀ ਗੱਡਾ ਕੱਟਣਗੇ ਇੱਕ ਦੂਜੇ ਦਾ।
ਜਾਂ ਯਾਰ ਕੀ ਉਹ ਹੈ ਨਹੀਂ ਜਾਂ ਮੈਂ ਨਹੀਂ।
ਅੱਜ ਵੇਖਣ ਦਾ ਨਜ਼ਾਰਾ ਆਉਣਾ ਵਾ।
ਬੜਾ ਚਿਰ ਹੋ ਗਿਆ ਪੈਲੀ ਠੇਕੇ ਤੈਨੂੰ, ਸਾਲ ਹੋ ਗਿਆ ਪੂਰਾ ਹਨਾ। ਹੁਣ ਉਹ ਸਾਨੂੰ ਕਹਿੰਦਾ ਵੀ ਪੈਲੀ ਮੈਂ ਹੀ ਆਪ ਵਾਹੁਣੀ ਆ। ਜੇ ਹੈਪੀ ਨੇ ਯਾਰ ਕੀ ਟੰਗ ਅੜਾਈ ਨਾ ਵਿੱਚ ਫਿਰ ਤੇ ਵੇਖੀ ਜਾਊ, ਜੋ ਹੋਊਗਾ ਵੇਖੀ ਜਾਊ, ਨਜਿੱਠ ਲਾਂਗੇ। ਪਹਿਲੀ ਤਰ ਕੇ ਆਪ ਹੀ ਝੋਨਾ ਲਾਉਣਾ, ਵੇਖੀ ਜਾਊ। ਮੈਂ ਹੁਸਨ ਨੂੰ ਘਰੇ ਹੀ ਜਾਣਾ ਸਿੱਧਾ, ਫੋਨ ਕੀ ਲਾਉਣਾ ਉਹਨੂੰ, ਬਹਾਨਾ ਲਾ ਦੇਣਾ ਨੇ ਫਿਰ ਮੈਂ ਗਿਆ ਕਿਤੇ। ਹੁਸਨ ਓਏ ਹੁਸਨ, ਕਿੱਦਾਂ ਜੋਬਨ?
ਠੀਕ।
ਹੁਸਨ ਕਿੱਥੇ ਗਿਆ ਜੀ?
ਭਾਜੀ ਬੰਬੀ ਤੇ ਗਏ ਹੋ?
ਕੰਮ ਹੀ ਯਾਰ ਉਹਦੇ ਨਾਲ। ਚਲੋ ਮੈਂ ਬੰਬੀ ਤੇ ਮਿਲਦਾ ਫਿਰ ਉਹਨਾਂ ਨੂੰ।
ਬੰਬੀ ਤੇ ਚੱਲ ਜਾਓ ਤੁਸੀਂ।
ਚਲੋ ਠੀਕ।
ਯਾਰ ਇੱਕ ਤੇ ਬੱਤੀ ਨਹੀਂ ਦੇਣ ਦੇ, ਲੱਗਦਾ ਝੋਨਾ ਸੁੱਕਾ ਹੀ ਘੇਰਨਾ ਪੈਣਾ।
ਹੁਸਨ ਓਏ, ਕਿੱਦਾਂ?
ਕਿੱਦਾਂ ਵੀਰ ਜੀ?
ਵਧੀਆ ਵਧੀਆ ਹੀ ਯਾਰ।
ਹੋਰ?
ਮਾਂ ਠੰਡਾ ਆਇਆ ਕਿਤੇ ਗੁਰੂਆ, ਗਰਮੀ ਬੜੀ।
ਗਰਮੀ ਤੇ ਹੈਗੀ ਗੁਰੂਆ, ਕੀ ਕਰੀਏ ਹੁਣ।
ਮੈਂ ਕੰਮ ਘਰੇ ਵੀ ਗਿਆ ਹਾਂ, ਕੰਮ ਹੀ ਤੰਨਾ।
ਹਾਂਜੀ। ਉਹ ਤੈਨੂੰ ਪਤਾ ਹੋਣਾ ਇਹ ਦਿਨਾਂ 'ਚ ਇੱਥੇ ਪੈਲੀਆਂ 'ਚ ਹੀ ਰਹੀਦਾ।
ਹਾਂ ਹਾਂ, ਉਹ ਨਾ ਮਤਲਬ ਮੈਂ ਕਿਹਾ ਸਾਲ ਹੋ ਗਿਆ ਪੈਲੀ ਨੂੰ ਤੇ ਯਾਰ ਕੀ ਮੈਂ ਵਾਹੁਣੀ ਸੀ।
ਹਾਂਜੀ। ਯਾਰ ਪਹਿਲਾਂ ਦੱਸਦਾ ਪੈਲੀ ਤੇ ਮੈਂ ਹੋਰ ਕੋਈ ਠੇਕੇ ਤੇ ਰੱਖੀ ਨਹੀਂ ਆ, ਤੇਰੇ ਵਾਲੀ ਵਾਹੁਣੀ ਮੈਂ।
ਹੂੰ। ਉਹਨੇ ਨਹੀਂ ਸਾਲ ਹੋ ਗਿਆ ਠੇਕੇ ਦੀ, ਸਾਲ ਦੀ ਗੱਲ ਹੋਈ ਸੀ ਆਪਣੀ।
ਆਹੋ ਤੇ ਅਗਲੇ ਸਾਲ ਦੀ ਕਰ ਲਾ, ਮੈਂ ਠੇਕਾ ਦੇ ਦਿੰਦਾ।
ਉਹ ਨਹੀਂ ਨਹੀਂ ਯਾਰ ਕੀ ਮੈਂ ਆਪ ਹੀ ਵਾਹੁਣੀ ਪੈਲੀ, ਮੇਰਾ ਪੂਰਾ ਮਨ ਬਣਾਇਆ ਪੈਲੀ ਆਪ ਹੀ ਵਾਹੁਣੀ ਹੈ।
ਤੇ ਜੇ ਤੈਨੂੰ ਹੈਪੀ ਨੇ ਪਾਣੀ ਨਾ ਦਿੱਤਾ ਫਿਰ?
ਫਿਰ ਵੇਖੀ ਜਾਊ ਯਾਰ ਕਿ ਹੈਪੀ ਨੂੰ ਚੁੱਕ ਦੇਣਾ।
ਚੱਲ ਕੋਈ ਨਾ, ਤੂੰ ਘਰੇ ਆਈ, ਘਰੇ ਕਰਦੇ ਬਹਿ ਕੇ ਗੱਲ।
ਚੱਲ ਠੀਕ ਆ, ਫਿਰ ਮੈਂ ਘਰੇ ਆਵਾਂਗਾ।
ਆਹੋ ਚੱਲ ਚੰਗਾ ਫਿਰ।
ਚੱਲ ਚੰਗਾ, ਮੈਂ ਵੀ ਜਾਣਾ ਯਾਰ ਕੰਮ।
ਚੰਗਾ। ਕਿੱਡਾ ਪੈਲੀ ਭਾਲਦਾ ਓਏ, ਦਿਨਾ ਇਹਨੂੰ ਪੈਲੀ ਚੰਗੀ ਤਰ੍ਹਾਂ। ਇਹਨੂੰ ਘਰੇ ਆ ਲੈਂਦੇ ਫੇਰ ਦੱਸਦਾ, ਕਿਤੇ ਟੈਗ ਟੂਗ ਹੀ ਨਾ ਆ ਜੇ ਇਹਨੂੰ।
ਇਹ ਸੁੱਤਾ ਵੇਖ ਓਏ, ਸਾਡੀ ਨੀਂਦ ਹਰਾਮ ਕਰਕੇ ਆਪ ਕਿਦਾਂ ਸੁੱਤਾ ਈ। ਹੁਸਨ ਹੋਰ ਤਾਂ ਤੂੰ ਕਿੱਦਾਂ ਠੰਡੇ ਦਾ ਫਾਇਦਾ ਚੁੱਕਿਆ, ਸੁੱਤਾ ਵਾ?
ਉਹ ਗੁਰੂਆ ਗਰਮੀ ਇੰਨੀ ਪੈਂਦੀ, ਮਹਾਂ ਤੇ ਠੰਡਾ ਹੋਇਆ ਵਾ।
ਆ ਉਹ ਤੂੰ ਘਰ ਲਾਉਣ ਨੂੰ ਕਿਹਾ, ਮੈਂ ਕਰ ਲਈ ਹੁਣ ਗੱਲਬਾਤ ਯਾਰ, ਝੋਨਾ ਲਾਈਏ, ਸਾਰਿਆਂ ਲਾ ਲਿਆ ਲੋਕਾਂ ਨੇ।
ਝੋਨਾ ਯਾਰ ਮੈਂ ਤੈਨੂੰ ਕਿਹਾ ਸੀ ਮੈਂ ਹੋ ਲਾਉਣਾ।
ਉਹ ਗੁਰੂਆ ਮੈਂ ਝੋਨਾ ਲਾਉਣਾ ਵਾ।
ਰੁਕ ਜਾ ਇੱਕ ਮਿੰਟ, ਜੋਬਨ ਉਰੇ ਆ ਓਏ।
ਹਾਂਜੀ ਆ ਗਿਆ।
ਇੱਧਰ ਆ।
ਕੀ ਹੋਇਆ?
ਉਹ ਜਾ ਜਿਹੜੇ ਉਦੋਂ ਆਪਾਂ ਪੈਲੀ ਦੀ ਰਜਿਸਟਰੀ ਕਰਾਈ ਸੀ ਨਾ, ਉਹ ਕਾਗਜ਼ ਲਿਆ।
ਲਿਆਉਣਾ।
ਹਿਸਟਰੀ ਮੈਂ ਹਿਸਟਰੀ ਕੀਤੀ ਨਹੀਂ ਪੈਲੀ ਦੀ ਯਾਰ।
ਰਜਿਸਟਰੀ ਭਰਾ ਤੂੰ ਕਰਕੇ ਦਿੱਤੀ ਸੀ ਮੈਨੂੰ ਪੈਲੀ ਦੀ।
ਉਹ ਕਦੋਂ?
ਉਹ ਭਰਾ ਪੈਲੀ ਦੀ ਰਜਿਸਟਰੀ ਹੋਈ ਤਾਂ ਦੀ ਮੈਂ ਪੈਲੀ ਵਾਹੁਣ ਡਿਆ, ਸਾਲ ਹੋ ਗਿਆ, ਕੀ ਹੋ ਗਿਆ ਈ?
ਹਲੋ,
ਭਰਾ ਤੂੰ ਠੇਕੇ ਤੇ ਲਈ ਸੀ
ਤੁਸੀਂ ਸਾਨੂੰ ਦੇਤੀ ਸੀ,
ਉਹ ਕੰਜਰਾ ਵੇਖ ਆ ਪੜ,
ਸਾਨੂੰ ਦੇਤੀ ਆ। ਵੇਖੋ ਆਪ ਸਾਈਨ ਕੀਤੇ ਤੁਸੀਂ।
ਯਾਰ, ਇਹ ਤਾਂ ਧੋਖੇ ਨਾਲ ਕਰਾਏ, ਮੈਂ ਤਾਂ ਕੀਤਾ ਹੀ ਨਹੀਂ।
ਸੈਨ ਤੂੰ ਕੀਤੇ ਆ, ਪੈਸੇ ਲਏ ਨਾ, ਚੈੱਕ ਦਿੱਤਾ ਤੈਨੂੰ।
ਹਾਂ
ਉਹ ਸਾਈਨ ਤੇ ਮੈਂ ਕੀਤੇ ਆ, ਮੰਨਦਾ ਵਾਂ, ਪਰ ਤੂੰ ਮੈਨੂੰ ਕਹਿ ਤੂੰ ਪੜ੍ਹਨ ਆਇਆ, ਤੈਨੂੰ ਮਾਨ ਨਹੀਂ ਹੈਗਾ ਉਹ ਜੇ ਤੂੰ ਕੰਡਿਆ ਉਦੋਂ ਤੇ।
ਰਾ ਉਹ ਭਰਾ ਕਾਹ ਤੂੰ ਸ਼ਦਾਈਆਂ ਵਾਲੀ ਗੱਲਾਂ ਕਰਨ ਡਿਆ ਜਦੋਂ ਤੂੰ ਪੈਲੀ ਨਾ ਲਿਖਦੀ ਆ?
ਗੁਰੂਆ ਨਹੀਂ, ਇਹ ਧੋਖੇ ਨਾਲ ਕਰਾਏ ਯਾਰ ਪੈਲੀ।
ਆਪ ਤੇ ਤੁਸੀਂ ਸਾਈਨ ਕੀਤੇ।
ਆਏ ਧੋਖੇ ਨਾਲ ਹੀ ਸਹੀ ਯਾਰ, ਤੂੰ ਬੰਦੇ ਦਾ ਯਕੀਨ ਹੀ ਨਹੀਂ ਹੈਗਾ।
ਮੈਂ ਝੋਨਾ ਮੈਂ ਲਾਉਣਾ ਵਾ,
ਹਾਂ,
ਮੈਂ ਝੋਨਾ ਲਾਉਣਾ ਯਾਰ ਕੀ
ਜੋ ਪੈਲੀ ਮੇਰੇ ਨਾਲ ਤੂੰ ਕਿੱਦਾਂ ਝੋਨਾ ਲਾ ਲੇਗਾ ਓਏ?
ਵੇਖੀ ਲਾ ਲਊ ਮੈਂ ਤਾਂ। ਵੜੀ ਪੈਲੀ 'ਚ, ਤੂੰ ਵੜੀ
ਲਾ ਕੇ ਦਿਖਾਈ ਆ ਤੂੰ।
ਲਾ ਕੇ ਦਿਖਾਈ।
ਪੈਲੀ 'ਚ ਵੜੀ ਤੂੰ
ਬੜੀ ਆ ਪਹਿਲੀ ਚ।
ਤੂੰ ਘਰੇ ਆਇਆ ਤੇਰਾ ਤਦਮਾਨ ਤੇ ਖੰਡੇ ਆ।
ਤੂੰ ਮੈਂ ਨਾ ਪੈਲੀ 'ਚ ਵੜੀ, ਤੇਰਾ ਮਾਨ ਕੱਢੂ ਮੈਂ ਤੇਰਾ।
ਕੋਈ ਨਾ ਆ ਜੀ,
ਚੱਲ ਆਉਨੇ ਆ।
ਆ ਜੀ ਤੂੰ ਪੈਲੀ 'ਚ, ਫਿਰ ਮੈਨੂੰ ਵਾਹ ਕੇ ਵਿਖਾਈ ਤੂੰ।
ਉਹ ਤਾਂ ਸ਼ਾਮੀ ਵਾਹੁੰਦਾ ਹੀ ਆ ਗਏ, ਮੈਂ ਡੱਕ ਨਹੀਂ ਡੱਕ ਸਕਦਾ।
ਆ ਜਾ ਆ ਜਾ ਆ ਜੀ। ਇੰਨਾ ਚੰਗਾ ਜੱਬ ਪਾਇਆ ਓਏ, ਮੈਂ ਤੇ ਪੈਲੀ ਨਾ ਕੀਤੀ ਗੁਰੂਆ, ਇਹਨਾਂ ਦੇ ਗਾਂਧੀ ਪਾਤਾ ਤੇ ਜਾਂ ਅੱਜ ਉਹ ਨਹੀਂ ਜਾਂ ਮੈਂ ਨਹੀਂ। ਕਿੱਦਾਂ ਜਾਣਾ?
ਕੀ ਹੋਇਆ ਸ਼ਾਹ ਜੀ?
ਵਧੀਆ ਹੋਣਾ ਹੀ ਯਾਰ, ਇਹ ਪੰਗਾ ਪੈ ਗਿਆ ਬੜਾ ਤਕੜਾ
ਪੰਗਾ ਕਿਹੜਾ ਦੱਸ, ਹੁਣੇ ਕੱਢ ਦਿੰਨੇ ਆ।
ਗੁਰੂਆ। ਨਾ ਝੂਠਾ ਮਤਲਬ ਕਰਾ ਪਾ ਕੇ ਨਾ ਮੈਨੂੰ ਆਂਦਾ ਸਾਲ ਲਈ ਪੈਲੀ ਲੈਣੀ ਆ, ਉਹਨੇ ਸਾਰੀ ਪੈਲੀ ਆਪਣੇ ਨਾਂ ਕਰਾ ਲਈ ਮੇਰੀ।
ਹਾਂ ਹਾਂ, ਉਹ ਸਾਰੇ ਏਦਾਂ
ਤੇ ਹੁਣ ਮੈਂ ਹੁਣ ਮੈਂ ਵਾਹੁਣ ਜਾਣਾ ਤੇ ਉਹ ਆਂਦੇ ਵਾਹੁਣ ਨੀ ਦੇਣੀ, ਉਹ ਜੇ ਫਲਾਣ ਢੀਂਗ।
ਕੋਈ ਗੱਲ ਨੀ, ਕਰ ਲੈਨੇ ਗੱਲ।
ਮੈਂ ਵੀ ਆ ਵਿਆਹ ਮੈਂ ਵੀ ਸੋਚਿਆ ਹੋ ਜਾਂ ਯਾਰ ਕੀ ਉਹ ਹੈ ਨਹੀਂ ਜਾਂ ਮੈਂ ਨਹੀਂ, ਝਾੜ ਦਿੰਦੇ ਸਾਰੇ
ਚਲਾ ਕਰੀਏ ਉਹਨੂੰ ਪੈਲੀ ਵਾਹੁਣ ਕਦੋਂ ਆਉਣਾ ਨਾ?
ਪੈਲੀ। ਆਂਦਾ ਸ਼ਾਮਾਂ ਨੂੰ ਵਾਹੁਣ ਆਊਂਗਾ ਮੈਂ।
ਚਲ ਆਇਆ, ਕਰ ਲੈਨੇ ਗੱਲ।
ਆਹੋ ਮੇਰਾ ਵੀ ਇਹੋ ਇਰਾਦਾ, ਚੁੱਕਦੇ ਨੇ ਯਾਰ ਕੀ ਫਿਰ ਜੇ ਉਹ ਬਣਾ ਵੇਖੀ ਜਾਓ।
ਯਾਰ ਕੀ ਪਰਵਾਹ ਨਹੀਂ ਕਰਨੀ, ਮੈਂ ਹੈਗਾ ਮਗਰ।
ਜੋਬਨੇ ਉਰੇ ਆ,
ਆ ਗਿਆ, ਆ ਗਿਆ। ਹਾਂਜੀ,
ਕਈ ਛੱਡ ਗੰਡਾਸੀ ਲਿਆ, ਪੈਲੀ ਵਾ ਕੇ ਆਈਏ।
ਲਿਆਉਣਾ।
ਅੱਜ ਰਗੜ ਦੇਣੇ ਆ। ਕਿੱਡੇ ਗੁਰੂਆ ਇਹਨਾਂ ਭੂਏ ਚੜੇ ਆ।
ਹੈਲੋ,
ਬਹਿ ਚੱਲੀਏ।
ਆਇਆ।
ਲਿਆ ਦੋਵੇਂ ਕਿੱਧਰ ਜਾਈ ਜਾਂਦੇ? ਉਹ ਹੁਸਨ ਨੇ ਵੀ ਗੰਡਾਸੇ ਗੰਡੂਸੇ ਰੱਖੇ, ਇੱਧਰ ਇਹ ਵੀ ਚੱਲੇ ਜਾਪਦਾ ਅੱਜ ਕੱਟੀ ਗੱਡਾ ਕੱਟਣਗੇ ਇੱਕ ਦੂਜੇ ਦਾ। ਅੱਜ ਕੰਮ ਹੋਣਾ ਖਰਾਬ, ਅੱਜ ਵੇਖਣ ਦਾ ਨਜ਼ਾਰਾ ਆਉਣਾ ਵਾ।
ਜੋਬਨ ਉੱਤਰ ਕੇ ਲਪਟਾ ਲੈਂਬ ਮੈਂ ਵੋਨਾ ਪੈਲੀ ਵੇਖਦੇ ਕੌਣ ਡੱਕਦਾ।
ਆ ਡਿਆ ਟਾਈਮ ਆਉਣ ਆਇਆ, ਕੋਈ ਨੀ ਡੱਕ ਲੈਨੇ ਵਾਹੁਣ ਜਾ ਕੇ। ਬੰਦ ਕਰ ਇਹਨੂੰ ਮਾਸੜ ਆਪਣੇ ਨੂੰ।
ਬੰਦ ਕਿਉਂ
ਹਾਂ ਤੂੰ ਆਨਾ ਹਨਾ, ਤੂੰ ਆਨਾ ਨਾ ਡੱਕ ਕੇ ਵਿਖਾਈ ਆ, ਥੱਲੇ ਡੱਕ ਕੇ ਵਿਖਾਉਨੇ ਤੈਨੂੰ ਹੁਣ। ਤੇਰਾ ਡੱਕ ਕੇ ਵਿਖਾਈਏ ਤੈਨੂੰ ਅੱਜ, ਡੱਕ ਕੇ ਵਿਖਾਈਏ ਤੈਨੂੰ।
ਉਹ ਬੜੇ
ਆ ਮੈਨੂੰ ਫੜਾ ਇਹਦਾ, ਮੈਂ ਨਿਬੇੜਾਂ ਕੰਮ।
ਓਏ ਓਏ।
ਚੱਲ ਆ ਚੱਲ ਲਿਆ ਪੈਲੀ ਵਾਹੀਏ।
ਚੱਲ ਲਿਆ ਟਰੈਕਟਰ ਤੂੰ ਲੈ ਕੇ ਆ ਜਾ ਕੇ।
ਹੁਸਨ ਦਾ ਕੰਮ ਤੇ ਕਰਤਾ ਵਾ ਇਹਨਾਂ। ਹੈਪੀ ਭੱਜ ਲਾ।
ਉਹ ਹੈਪੀ ਭੱਜ ਗਈ ਉਹ।
ਕੋਈ ਨਹੀਂ, ਹੁਣ ਅਗਲਾ ਅਗਲਾ ਨੰਬਰ ਇਹਦਾ ਹੀ ਆ ਹੁਣ, ਬਸ ਇਹਨੂੰ ਵੱਢਣਾ ਹੁਣ।
ਇਹਨੂੰ ਕੱਢ ਕੇ ਬਾਹਰ।
ਇਹਨੂੰ ਕੱਢ ਬਾਹਰ, ਅੱਗ ਲਾ ਇਹਨੂੰ ਸਾਲੇ ਨੂੰ, ਇਹਨੇ ਗੰਦ ਪਾਇਆ। ਲਾ ਗਿਆ ਉੱਥੇ ਇਹਨੂੰ ਬਾਹਰ। ਆਪਣਾ ਲਿਆ ਟਰੈਕਟਰ ਜਾ ਕੇ। ਪੱਟੀ ਚੁੱਕ ਲਾ, ਹਜੇ ਪੈਰ ਨਹੀਂ ਪੰਨੀ ਤੇ।